ਜੋ ਕੀਤਾ ਬਾਦਲ ਨੇ ਕੀਤਾ, ਬਾਕੀ ਇੱਥੇ ਕਿਸੇ ਨੇ ਹੋਰ ਕਿਸੇ ਨੇ ਕੀਤਾ।
ਸੀਐਮ ਭਗਵੰਤ ਮਾਨ ਕਹਿੰਦਾ ਟੈਲਾਂ ਦੇ ਪਾਣੀ ਤਾਂ ਮੈਂ ਚੜਾਇਆ।
ਟਾਈਲਾਂ ਦੇ ਘਰ ਪਾਣੀ ਕਦੋਂ ਚੜਾਤਾ? ਇੱਥੇ ਤਾਂ ਤਾਰਾ ਮੀਰਾ ਹੁੰਦਾ ਸੀ, ਇਹ ਬਾਦਲ ਨੇ ਚੜਾਇਆ ਪਾਣੀ।
ਹੁਣ ਤਾਂ ਕੋਈ ਪਾਉਂਦਾ ਨਹੀਂ ਵੋਟਾਂ, ਅਕਾਲੀ ਦਲ ਨੂੰ ਪਾਉਣਗੇ ਵੋਟਾਂ ਹੁਣ।
ਨਸ਼ਾ ਬੰਦ ਨਹੀਂ ਆ, ਨਸ਼ਾ ਉਦੋਂ ਦੁੱਗਣਾ ਤਿੱਗਣਾ ਹੋ ਗਿਆ।
ਅੱਛਾ ਜੀ।
ਹਾਂ।
ਉਹ ਤਾਂ ਫਲੈਕਸ ਬੋਰਡ ਲਾਈ ਜਾਂਦੇ, ਕਹਿੰਦੇ ਨਸ਼ਾ ਬੰਦ ਹੋ ਗਿਆ।
ਫਲੈਕਸ ਬੋਰਡ ਹੀ ਕਰ ਲਿਆ, ਹੋਰ ਨਸ਼ਾ ਨੁਸ਼ਾ ਤਾਂ ਖਤਮ ਨਹੀਂ ਹੋਇਆ। ਫਲੈਕਸ ਕੱਲੇ ਕੱਲੇ ਫਲੈਕਸ ਬੋਰਡ ਹੀ ਹੈ।
ਵੋਟਾਂ ਲੈ ਕੇ ਪਾਸੇ ਹੋ ਜਾਂਦੇ ਸਭ ਰਾਜ ਦੇ ਮਾਰੇ ਤੇ ਮੁੜ ਕੇ ਕੰਮ ਕੋਈ ਵੀ ਨਹੀਂ ਕਰਦਾ।
ਭਗਵੰਤ ਮਾਨ ਕਹਿੰਦਾ ਮੈਂ ਤਾਂ ਘਰ ਘਰ ਆਟਾ
ਨਾ ਭਗਵੰਤ ਮਾਨ ਨੇ ਕੀਤਾ ਤੇ ਨਾ ਕਿਸੇ ਨੇ ਵੀ ਨਹੀਂ, ਰਾਜ ਵਾਲਿਆਂ ਨੇ ਕੀਤਾ ਸਾਡਾ।
ਪਹਿਲਾਂ ਬਾਦਲ ਨੇ ਪਹਿਲਾਂ ਰਾਸ਼ਨ ਕਾਰਡ, ਆਪਣੇ ਕਣਕ ਵਾਲੇ ਕਾਰਡ ਬਣਾਏ ਐ, ਮੁੜ ਕੇ ਪੈਨਸ਼ਨ ਬਣਾਈ ਐ, ਗਰੀਬਾਂ ਨੂੰ ਥਾਂ ਵੀ ਦਿੱਤੇ ਐ।
ਭਗਵੰਤ ਮਾਨ ਕਹਿੰਦਾ ਮੈਂ ਕੀਤਾ ਇਹ ਤਾਂ।
ਕੁਛ ਨਹੀਂ ਕੀਤਾ ਬਾਦਲ ਨੇ। ਡੱਕਾ।
ਵੋਟਾਂ ਪਾਈਆਂ ਸੀ?
ਪਾਈਆਂ ਸੀ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਾਂ ਜੀਦਾ ਵਿਖੇ ਮੌਜੂਦਾ ਸੀ, ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਪਹੁੰਚਿਆ ਜਾਣਾ ਤੇ ਲੋਕ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ ਆਪਾਂ। ਜੋ ਪਹਿਲਾਂ 92 ਐਮਐਲਏ ਦੀ ਹਨੇਰੀ ਚੱਲੀ ਸੀ, ਤਾਂ ਇਸ ਵਾਰ ਆ ਜਿਹੜਾ ਲੋਕਾਂ ਦੇ ਮਨ ਦੇ ਅੰਦਰ ਕੀ ਚੱਲ ਰਿਹਾ, ਗੱਲਬਾਤ ਕਰਦੇ ਹਾਂ ਆਪਾਂ। ਕਿਵੇਂ ਆ ਬਾਪੂ?
ਹਾਂ, ਠੀਕ ਹੈ ਜੀ, ਵਧੀਆ।
ਹਰਸਿਮਰਤ ਕੌਰ ਬਾਦਲ ਪਹੁੰਚ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗਦਾ ਤੁਹਾਨੂੰ, ਜਿੱਤ ਜਾਣਗੇ ਜੀ?
ਹਾਂਜੀ, ਬਹੁਤ ਠੀਕ ਹੈ, ਬਹੁਤ ਜਮਾ ਚੜ੍ਹਦੀ ਕਲਾ, ਜਿੱਤਣਗੇ ਜੀ।
ਪੱਕੀ ਗੱਲ ਆ?
ਪੱਕੀ ਪੱਕੀ, 100।
ਸੀਐਮ ਭਗਵੰਤ ਮਾਨ ਕਹਿੰਦਾ ਅਸੀਂ 13 ਜਿੱਤਾਂਗੇ ਜੀ।
ਐਂ ਤਾਂ ਜੀ ਬਹੁਤ ਕੁਝ ਕਹਿੰਦੇ ਹੁੰਦੇ ਆ ਲੀਡਰ।
ਅੱਛਾ ਜੀ।
ਹਾਂਜੀ ਹਾਂਜੀ।
ਆ ਸਾਰੇ ਬੈਠੇ ਆ, ਪਾਉਣਗੇ ਵੋਟਾਂ ਇਹ ਜਿਹੜੇ ਬੈਠੇ ਆ?
ਬਿਲਕੁਲ। 100% ਜੀ, 100% ਹਾਂਜੀ।
ਪਿਛਲੀ ਵਾਰ ਫਿਰ 92 ਐਮਐਲਏ ਕਿਉਂ ਜਿਤਾਉਣ ਦੀ ਲੋੜ ਪਈ?
ਨਹੀਂ, ਉਹ ਕੋਈ ਹਵਾ ਹੀ ਇਹੋ ਜਿਹੀ ਸੀ ਜੀ, ਹਵਾ ਹੀ।
ਹਾਂਜੀ, ਕਿਵੇਂ ਬਾਪੂ ਜੀ?
ਠੀਕ ਠਾਕ ਹੈ।
ਕਿਵੇਂ ਲੱਗਦਾ ਤੁਹਾਨੂੰ?
ਬਸ ਹਰਸਿਮਰਤ ਕੌਰ ਨੂੰ ਜਿਤਾਵਾਂਗੇ।
ਜਿਤਾਓਗੇ?
ਜਿਤਾਵਾਂਗੇ ਹਰ ਹਾਲਤ 'ਚ।
ਆਮ ਆਦਮੀ ਪਾਰਟੀ ਵਾਲੇ ਤਾਂ ਥੱਪ।
ਉਹ ਤਾਂ ਝਾੜੂ ਖਿੱਲਰ ਗਿਆ।
ਅੱਛਾ ਜੀ।
ਖਿੱਲਰ ਗਿਆ।
ਉਹ ਕਹਿੰਦੇ ਖਿਲ ਰਿਹਾ ਨਹੀਂ, ਉਹ ਤਾਂ ਝਾੜੂ ਘਰਾਂ ਤੇ ਭੇਜਤਾ ਉਹਨਾਂ।
ਉਹ ਭੇਜਤਾ ਉਹਨਾਂ, ਖਿੱਲਰ ਗਿਆ, ਕੱਲਾ ਕੱਲਾ ਤੀਲਾ ਤੀਲਾ ਹੋ ਗਿਆ ਉਹ।
ਤੀਲਾ ਤੀਲਾ ਹੋ ਗਿਆ?
ਹਾਂ, ਹੋ ਗਿਆ, ਹਾਂ।
ਕੰਮ ਹੋਇਆ ਨਹੀਂ ਕੋਈ?
ਕੋਈ ਕੰਮ ਨਹੀਂ ਹੋਇਆ।
ਉਹਦਾ ਕਹਿੰਦੇ ਕੰਮ ਬਹੁਤ ਕਰਦੇ ਆ।
ਕੰਮ ਕਿੱਥੇ ਹੋਇਆ? ਦਿਖਾਓ ਤਾਂ ਕਿਹੜਾ ਕੰਮ ਹੋਇਆ? ਕਰਾਂ ਕੰਮ ਵੀ ਦਿਖਾਉਣ ਕਿਹੜਾ।
ਗੁਜਰਾਤ 'ਚ ਵੀ ਪ੍ਰਚਾਰ ਕਰਤਾ, ਉਹ ਤਾਂ ਕਹਿੰਦੇ 1000 ਰੁਪਇਆ
ਹੁਣ ਉਹ ਪੰਜਾਬ ਦਾ ਪੈਸਾ ਸਾਰਾ ਗੁਜਰਾਤ 'ਚ ਹੀ ਗਿਆ, ਹੋਰ ਕਿੱਥੇ ਗਿਆ ਉਹ? ਉਹ ਗੁਜਰਾਤ 'ਚ ਹੀ ਗਿਆ ਸਾਰਾ ਪੈਸਾ।
ਅੱਛਾ, ਕਹਿੰਦੇ ਕੇਜਰੀਵਾਲ ਸਾਡਾ ਸੱਚਾ ਸੀ, ਅੱਜ ਰਿਹਾ ਹੋ ਰਿਹਾ ਜੀ।
ਰਿਹਾ ਉਹ ਜਦੋਂ ਹੋਊਗਾ ਉਦੋਂ ਗੱਲ ਕਰਿਓ, ਅਜੇ ਤਾਂ ਅੰਦਰ ਹੀ ਉਹ ਜੇਲ੍ਹ ਦੀਆਂ ਹੀ ਖਾਂਦਾ ਉਹ।
ਅੱਛਾ ਜੀ।
ਹਾਂ।
ਉਹ ਤਾਂ ਕਹਿੰਦੇ ਇਮਾਨਦਾਰੀ ਬਹੁਤ ਸੀ।
ਇਮਾਨਦਾਰੀ ਹੁੰਦੀ ਤਾਂ ਜੇਲ੍ਹ 'ਚ ਕਿਉਂ ਜਾਂਦਾ ਉਹ?
ਨਸ਼ਾ ਬੰਦ ਹੋਇਆ ਜੀ?
ਨਸ਼ਾ ਬੰਦ ਨਹੀਂ ਆ, ਨਸ਼ਾ ਉਦੋਂ ਦੁੱਗਣਾ ਤਿੱਗਣਾ ਹੋ ਗਿਆ।
ਅੱਛਾ ਜੀ।
ਹਾਂ।
ਉਹ ਤਾਂ ਫਲੈਕਸ ਬੋਰਡ ਲਾਈ ਜਾਂਦੇ, ਕਹਿੰਦੇ ਨਸ਼ਾ ਬੰਦ ਹੋ ਗਿਆ।
ਫਲੈਕਸ ਬੋਰਡ ਹੀ ਕਰ ਲਿਆ, ਹੋਰ ਨਸ਼ਾ ਨੁਸ਼ਾ ਤਾਂ ਖਤਮ ਨਹੀਂ ਹੋਇਆ। ਫਲੈਕਸ ਕੱਲੇ ਕੱਲੇ ਫਲੈਕਸ ਬੋਰਡ ਹੀ ਹੈ।
ਕੱਲੇ ਫਲੈਕਸ ਬੋਰਡ ਹੀ ਆ।
ਕੱਲੇ ਫਲੈਕਸ ਬੋਰਡ ਹੈ।
ਹੋਰ ਵੀ ਗੱਲਬਾਤ ਕਰਦੇ ਹਾਂ ਆਪਾਂ। ਬਾਈ ਵੀਰ ਮੌਜੂਦ ਆ। ਬਾਈ, ਕਿਵੇਂ ਹੋ?
ਅੱਗੇ ਕਰੇ।
ਅੱਗੇ ਕਰ ਲਈਏ, ਠੀਕ ਹੈ। ਹਾਂਜੀ ਬਾਪੂ, ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਹੋ, ਆਏ ਇੱਥੇ, ਲੱਗਦਾ ਤੁਹਾਨੂੰ ਜਿੱਤ ਜਾਣਗੇ ਬੀਬਾ ਹਰਸਿਮਰਤ ਕੌਰ ਬਾਦਲ?
ਹਾਂ, ਜਿੱਤਣਗੇ। ਹਾਂ, ਪੱਕਾ ਹੀ ਜਿੱਤਣਗੇ ਜੀ।
ਪੱਕਾ ਜਿੱਤਣਗੇ?
ਹਾਂਜੀ।
ਕਾਹ ਤੋਂ ਕੰਮ ਕੀਤੇ ਆ ਚੰਗੇ ਇਹਨਾਂ ਨੇ?
ਇਹਨੇ ਹਾਂਜੀ। ਬਹੁਤ।
ਹਾਂਜੀ।
ਪਹਿਲਾਂ ਕੰਮ ਕੀਤਾ ਜੀ, ਹਾਂਜੀ ਹਾਂਜੀ।
ਕੀ ਚੰਗੇ ਕੰਮ ਕੀਤੇ ਆ ਅਕਾਲੀ ਦਲ ਨੇ?
ਪਹਿਲਾਂ ਸਾਰੇ ਸੂਏ ਪੱਕੇ ਖਾਲੇ, ਸਾਰੇ ਕਨੈਕਸ਼ਨ ਦਿੱਤੇ ਬਿਜਲੀ ਦੇ, ਸਾਰੇ ਕੰਮ ਹੀ ਕੀਤੇ ਇਹਨਾਂ ਨੇ ਜੀ।
ਸਾਰੇ ਕੰਮ ਕੀਤੇ ਆ?
ਹਾਂਜੀ।
ਠੀਕ ਹੈ। ਆਮ ਆਦਮੀ ਪਾਰਟੀ ਕਹਿੰਦੇ ਅਸੀਂ ਕੀਤੇ ਇਹ ਕੰਮ ਤਾਂ।
ਨਹੀਂ, ਕੋਈ ਕੰਮ ਨਹੀਂ ਕੀਤਾ।
ਬਾਪੂ ਜੀ, ਅਕਾਲੀ ਦਲ ਵਾਲਿਆਂ ਦੇ ਕੋਈ ਚੰਗੇ ਕੰਮ ਦੱਸ ਸਕਦੇ ਹੋ ਕੀ?
ਚੰਗੇ ਕੰਮ ਉਹਨਾਂ ਨੇ ਨਹਿਰਾਂ ਉਹਨਾਂ ਨੇ ਬਣਾਈਆਂ, ਸੜਕਾਂ ਉਹਨਾਂ ਨੇ ਬਣਾਈਆਂ, ਏਮਸ ਉਹ ਹਰਸਿਮਰਤ ਕੌਰ ਬਾਦਲ ਲਿਆਈ ਹੈ।
ਤੇ ਕੰਮ ਕਿਹੜਾ ਹਰ ਜ਼ੋ ਕੀਤਾ ਬਾਦਲ ਨੇ ਕੀਤਾ, ਬਾਕੀ ਇੱਥੇ ਕਿਸੇ ਨੇ ਹੋਰ ਕਿਸੇ ਨੇ ਕੀਤਾ।
ਸੀਐਮ ਭਗਵੰਤ ਮਾਨ ਕਹਿੰਦਾ ਟਾਈਲਾਂ ਦੇ ਪਾਣੀ ਤਾਂ ਮੈਂ ਚੜਾਇਆ।
ਟਾਈਲਾਂ ਦੇ ਘਰ ਪਾਣੀ ਕਦੋਂ ਚੜਾਤਾ? ਇੱਥੇ ਤਾਂ ਤਾਰਾ ਮੀਰਾ ਹੁੰਦਾ ਸੀ, ਇਹ ਬਾਦਲ ਨੇ ਚੜਾਇਆ ਪਾਣੀ।
ਕਿਸਾਨ ਖੁਸ਼ ਕਰਤੇ ਕਹਿੰਦਾ ਮੈਂ।
ਕਿਸਾਨ ਬਿਲਕੁਲ ਖੁਸ਼ ਆ, ਬਾਦਲ ਦੇ ਟਾਈਮ ਤੇ ਖੁਸ਼ ਆ।
ਕਹਿੰਦਾ ਮੇਰੇ ਟਾਈਮ 'ਚ ਖੁਸ਼ ਹੈ, ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ।
ਉਹ ਮੇਰੇ ਕਿਸਾਨਾਂ ਦਾ ਮੁੰਡਾ ਹੋਊਗਾ, ਪਰ ਉਹ ਕਿਸਾਨਾਂ ਦਾ ਮੁੰਡਾ ਨਹੀਂ, ਉਹ ਇੱਕ ਨਚਾਰ ਹੈ।
ਅੱਛਾ ਜੀ।
ਹਾਂ।
ਆਮ ਆਦਮੀ ਪਾਰਟੀ ਦੇ ਤੁਹਾਨੂੰ ਐਮਐਲਏ ਕਿਤੇ ਸੱਥ ਦੇ ਵਿੱਚ ਨਜ਼ਰ ਆਉਂਦੇ ਆ?
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਹਿੰਦੇ ਸੀ ਸੱਤਾ 'ਚੋਂ ਸਰਕਾਰ ਚਲਾਵਾਂਗੇ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਚੱਲਦੀ ਸੱਥਾਂ ਸਰਕਾਰ।
ਗੱਲਬਾਤ ਕਰਾਂਗੇ ਆਪਾਂ, ਹੋਰ ਵੀ ਇੱਥੇ ਵੀਰ ਮੌਜੂਦ ਆ। ਹਾਂਜੀ ਬਾਈ, ਕਿਵੇਂ ਹੋ?
ਕਰ ਗੱਲ।
ਕਿਵੇਂ ਬਾਈ, ਆਏ ਹੋ ਇੱਥੇ ਸੁਣਨ ਵਾਸਤੇ? ਕੀ ਅੱਛਾ, ਲੀਡਰ ਬੰਦਾ ਏ।
ਨਹੀਂ ਬਾਈ।
ਕਿਵੇਂ ਹੋ?
ਠੀਕ ਹੈ, ਬਹੁਤ ਵਧੀਆ।
ਕਿਵੇਂ ਲੱਗਦਾ ਤੁਹਾਨੂੰ, ਬੀਬਾ ਆ ਰਹੇ ਅੱਜ?
ਵੀ ਹਾਂ, ਆ ਰਹੇ ਆ ਜੀ, ਵੱਧ ਤੋਂ ਵੱਧ ਵੋਟਾਂ।
ਜਿੱਤ ਜਾਣਗੇ?
ਮੈਂ ਕਿਹਾ ਪੱਕਾ ਲੋਹੇ ਤੇ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਜਿੱਤਾਂਗੇ ਜੀ।
ਆਖਣ ਦਾ ਬਹੁਤ ਕੁਝ ਆਖੀ ਜਾਂਦੇ ਜੀ, ਐਤਕੀ ਇਹ ਬੀਬਾ ਹਰਸਿਮਰਤ ਕੌਰ ਲੈ ਕੇ।
ਕੰਮ ਹੀ ਬਾਹਲੇ ਕਰਤੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ।
ਉਹਨਾਂ ਨੇ ਕਿਹੜੇ ਕਰਤੇ, ਸਾਨੂੰ ਤਾਂ ਕੋਈ ਦੱਸਿਆ ਨਹੀਂ।
ਬਿਨਾਂ ਆਏ ਤੋਂ ਵੋਟਾਂ ਪਾ ਦਾਂਗੇ ਕਹਿੰਦੇ।
ਕੀ ਕਹਿੰਦੇ?
ਵੋਟਾਂ ਬਿਨਾਂ ਆਏ ਤੋਂ ਮਿਲ ਜਾਣਗੀਆਂ।
ਨਹੀਂ ਨਹੀਂ ਮਿਲਦੀਆਂ, ਇੱਥੇ ਆਏ ਤੋਂ ਨਹੀਂ ਮਿਲਦੀਆਂ, ਬਣਾਏ ਤੋਂ ਕਿੱਥੇ।
ਆਮ ਆਦਮੀ ਪਾਰਟੀ ਦਾ ਐਮਐਲਏ ਆ ਗਿਆ ਤੁਹਾਡੇ ਕੋਲ ਕਿ ਆਇਆ ਨਹੀਂ?
ਕੋਈ ਨਹੀਂ, ਅੱਜ ਤਾਂ ਵੇਖਿਆ ਹੀ ਨਹੀਂ ਕੌਣ ਹੈਗਾ।
ਵੋਟਾਂ ਲੈਣ ਵੀ ਨਹੀਂ ਆਇਆ?
ਵੋਟਾਂ ਹਜੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਗਾ।
ਪਹੁੰਚਿਆ ਨਹੀਂ?
ਨਾ ਜੀ।
ਪਹਿਲਾਂ ਬੀਬਾ ਹਰਸਿਮਰਤ ਕੌਰ ਬਾਦਲ ਹੀ ਪਹੁੰਚ ਰਹੇ ਆ।
ਹਾਂ, ਇਹ ਪਹੁੰਚ ਰਿਹਾ।
ਕਿਵੇਂ ਲੱਗਦਾ, ਬਠਿੰਡੇ ਤੋਂ ਜਿੱਤ ਜਾਣਗੇ?
ਜਿੱਤਣਗੇ, ਜਿੱਤਣਗੇ। ਸਾਨੂੰ ਕੀ, ਸਾਡਾ ਮੇਨ ਕੰਮ ਮੋਟਰਾਂ ਦਾ ਸੀਗਾ, ਸਾਨੂੰ ਹਰੇਕ ਘਰ 'ਚ ਕਿੱਲੇ ਕਿੱਲੇ ਦੇ ਕਨੈਕਸ਼ਨ ਹੋ ਗਏ, ਪੱਕੇ ਖਾਲ ਬਣ ਗਏ, ਹੋਰ ਸਾਨੂੰ ਕੀ ਚਾਹੀਦਾ? ਜ਼ਿਮੀਂਦਾਰ ਹੁੰਦਾ ਮੋਟਰ ਦਾ ਹੀ ਹੁੰਦਾ ਗਾ।
ਕਿਵੇਂ ਝਾੜੂ ਵਾਲੇ ਤੁਹਾਡੇ ਬੰਦੇ ਹੋਣੇ ਆ ਇੱਥੇ ਮੇਨ, ਉਹਨਾਂ ਦੀ ਸੁਣੀ ਜਾਂਦੀ ਹੈ ਕਿ ਨਹੀਂ ਸੁਣੀ?
ਉਹ ਬਸ ਪੰਜ ਚਾਰ ਕੁ ਬੰਦੇ ਹੈਗੇ ਜੀ, ਜਿਵੇਂ ਹੈਗਾ ਚੱਲੀ ਜਾਂਦਾ।
ਕੰਮ ਹੋ ਜਾਂਦੇ ਉਹਨਾਂ ਦੇ ਕਹੇ ਤੋਂ?
ਪਤਾ ਨਹੀਂ ਉਹਨਾਂ ਦੇ, ਨਹੀਂ ਸਾਡੇ ਕੋਲ ਮਾੜੇ ਮੋਟੇ ਕਿਹੜੇ ਹੁੰਦੇ ਹੁੰਦੇ, ਕੁਛ ਨਹੀਂ ਹੋਇਆ ਪਿੰਡ 'ਚ ਅਜੇ ਤੱਕ ਤਾਂ।
ਠੀਕ ਹੈ। ਜਿਹੜੇ ਪਿੰਡ ਆ ਇੱਥੇ ਇਕੱਠਾ ਹੋਇਆ ਵਿਆ, ਮਾਤਾਵਾਂ ਆਈਆਂ ਹੋਈਆਂ ਨੇ, ਗੱਲਬਾਤ ਕਰਾਂਗੇ। ਮਾਤਾ, ਸਤਿ ਸ਼੍ਰੀ ਅਕਾਲ। ਅੱਜ ਪਹੁੰਚੇ ਹੋ, ਬੀਬਾ ਹਰਸਿਮਰਤ ਕੌਰ ਬਾਦਲ ਪਹੁੰਚ ਰਹੇ ਆ, ਕਿਵੇਂ ਵੋਟਾਂ ਪਾਉਂਗੇ?
ਪਾਵਾਂਗੇ।
ਆਮ ਆਦਮੀ ਪਾਰਟੀ ਵਾਲਿਆਂ ਨੂੰ ਪਾਉਂਦੇ ਨਹੀਂ, ਕੀ ਗੱਲ ਹੋ ਗਈ?
ਬਸ ਜੀ, ਮਾਹੌਲ ਦੇਖਣਾ ਪੈਂਦਾ।
ਹਾਂਜੀ?
ਮਾਹੌਲ ਦੇਖਣਾ ਪੈਂਦਾ।
ਮਾਹੌਲ ਦੇਖਣਾ ਪੈਂਦਾ।
ਹਾਂਜੀ।
ਮਾਹੌਲ।
ਕੋਈ ਮਦਦ ਕਰੂ, ਉਸੇ ਨੂੰ ਵੋਟ ਪਾਉ।
ਮਾਨ ਕਹਿੰਦਾ ਅਸੀਂ ਗਰੀਬਾਂ ਦੀ ਮਦਦ ਕਰਦੇ ਆ। ਹਾਂਜੀ, ਨਹੀਂ ਕੀਤੀ ਭਗਵੰਤ ਮਾਨ ਨੇ?
ਹਜੇ ਤਾਂ ਆਈ ਨਹੀਂ ਜੀ।
ਕੀ ਨਹੀਂ ਆਇਆ?
ਜਿਹੜੀ ਮਦਦ ਕਹਿੰਦੇ ਸੀ।
ਮਦਦ ਕਹਿੰਦੇ ਸੀ ਜਿਹੜੀ, ਹੁਣ ਦੇ ਦੂੰਗਾ, ਉਹ ਕਹਿੰਦਾ ਵੋਟਾਂ ਪਾ ਦਿਓ।
ਨਾ ਹੁਣ ਉਹ ਇਦੂ ਮਗਰੋਂ ਕੀ ਕਰ ਦੂ ਜਦੋਂ ਪਹਿਲਾਂ।
ਕਿਵੇਂ?
ਹੁਣ ਤਾਂ ਕੋਈ ਪਾਉਂਦਾ ਨਹੀਂ ਵੋਟਾਂ, ਅਕਾਲੀ ਦਲ ਨੂੰ ਪਾਉਣਗੇ ਵੋਟਾਂ ਹੁਣ।
ਪਹਿਲਾਂ 1000 ਰੁਪਿਆ ਕਿਹਾ ਸੀ, ਜੇ ਉਹਨਾਂ ਨੇ 2000 ਕਹਿਤਾ ਫਿਰ ਪਾ ਦੋਗੇ ਵੋਟਾਂ ਉਹਨਾਂ ਨੂੰ?
ਨਾ, ਕੋਈ ਨਹੀਂ ਪਾਉਂਦਾ ਨਾ। ਪਹਿਲਾਂ ਬਾਦਲ ਨੇ ਪਹਿਲਾਂ ਰਾਸ਼ਨ ਕਾਰਡ, ਆਪਣੇ ਕਣਕ ਵਾਲੇ ਕਾਰਡ ਬਣਾਏ ਐ, ਮੁੜ ਕੇ ਪੈਨਸ਼ਨ ਬਣਾਈ ਐ, ਹੈਂ, ਗਰੀਬਾਂ ਨੂੰ ਥਾਂ ਵੀ ਦਿੱਤੇ ਐ।
ਭਗਵੰਤ ਮਾਨ ਕਹਿੰਦਾ ਮੈਂ ਕੀਤਾ ਇਹ ਤਾਂ।
ਕੁਛ ਨਹੀਂ ਕੀਤਾ ਬਾਦਲ ਨੇ ਡੱਕਾ।
ਵੋਟਾਂ ਪਾਂਗਾ ਸੀ?
ਪਾਈਆਂ ਸੀ।
ਕਿਵੇਂ ਮਾਤਾ, ਪਾਂਗਾ ਸੀ ਵੋਟਾਂ?
ਹਾਂ, ਇਹ ਹੁਣ ਪਾਵਾਂਗੇ, ਸਿੱਧਰ ਹੀ ਪਾਵਾਂਗੇ ਅਸੀਂ।
ਬਾਦਲ ਕਿਉਂ ਨੂੰ ਪਾਉਂਗੇ?
ਹਾਂ, ਆਹ ਥਾਂ ਖੜਾ ਬਣਾ ਸਾਡੇ ਸਾਰੇ ਥਾਂ ਦਿੱਤੇ ਸੀਗੇ। ਹਾਂ ਜੀ।
ਤੇ ਫਿਰ ਕੀ ਗੱਲ ਲੱਗਦਾ ਭੈਣੇ, ਨਸ਼ਾ ਖਤਮ ਹੋਇਆ?
ਨਾ, ਦੁੱਗਣਾ ਹੋ ਗਿਆ।
ਅੱਛਾ ਜੀ।
ਦੁੱਗਣਾ ਪੂਰਾ ਜ਼ਿਆਦਾ ਹੋ ਗਿਆ।
ਫਲੈਕਸ ਬੋਰਡ ਲੱਗੇ ਪਏ ਆ, ਕਹਿੰਦੇ ਨਸ਼ਾ ਬੰਦ ਕਰਤਾ।
ਕੋਈ ਨਹੀਂ ਜਾਏ ਲੱਗਿਆ ਥਾਂ ਅੱਗੇ ਗੱਭਰੂ ਮਰੀ ਜਾਂਦੇ ਐ ਖਾ ਖਾ ਨਸ਼ਾ। ਅੱਜ ਮੇਰਾ ਮੁੰਡੇ ਛੱਤ ਪੈਣੀ ਸੀ ਗਰੀਬ ਘਰ ਦੇ ਤੇ ਮੁੰਡਾ ਗੱਭਰੂ ਮੁੱਕ ਗਿਆ।
ਫਿਰ ਪਹਿਲਾਂ ਕਾਹਤੋਂ ਵੋਟਾਂ ਪਾਈਆਂ ਸੀ 92 ਐਮਐਲਏ ਜਿਤਾਈ?
ਪਹਿਲਾਂ ਬਾਤੀਆਂ ਬਾਤੀਆਂ ਵੀ ਬਣਦੇ ਸਾਨੂੰ ਪਤਾ ਹੀ।
ਉਹ ਕਹਿੰਦਾ ਝਾੜੂ ਵੰਡੂਗਾ ਮੈਂ, ਫੇਰ ਝਾੜੂ ਮਾਰ ਦੋ ਜੀ।
ਨਹੀਂ ਵੰਡਦੇ ਸੀ ਜੋ ਹੁਣ ਨਹੀਂ ਵੰਡਦੇ ਝਾੜੂ।
ਝਾੜੂ ਦੇ ਕੇ ਜਾਣਗੇ ਘਰ ਘਰ ਫਰੀ।
ਅਸੀਂ ਦੇਖ ਹੀ ਆ ਲੈਂਦੇ ਰਹੇ ਸੀ।
ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਮਾਤਾ ਕਿਵੇਂ ਲੱਗਦਾ ਅੱਜ ਫਿਰ ਅਕਾਲੀ ਦਲ ਚ ਆ ਗਏ ਹੋ, ਪਹਿਲਾਂ 92 ਐਮਐਲਏ ਜਿਤਾਤੇ ਤੁਸੀਂ, ਵੋਟਾਂ ਪਾ ਪਾ ਕੇ ਝਾੜੂ ਮਾਰਤਾ ਸਾਰਾ।
ਵੀਰੇ ਉਹਨਾਂ ਨੇ ਕੰਮ ਨਹੀਂ ਕੀਤਾ।
ਕੰਮ ਨਹੀਂ ਕੀਤਾ?
ਹਾਂ।
ਅੱਛਾ ਜੀ, ਉਹ ਤਾਂ ਕਹਿੰਦੇ ਕੰਮ ਹੀ ਬਹੁਤ ਕਰਤੇ।
ਨਹੀਂ ਕੀਤਾ ਜੀ।
ਉਹ ਕਹਿੰਦਾ ਬੀਬੀਆਂ ਨੂੰ ਕਿਰਾਇਆ ਫ੍ਰੀ ਕਰਤਾ ਮੈਂ।
ਨਹੀਂ ਵੀਰੇ, ਕੁਛ ਨਹੀਂ ਕੀਤਾ।
ਬੱਸਾਂ ਦਾ ਕਿਰਾਇਆ ਬੱਸਾਂ ਦਾ ਕਿਰਾਇਆ ਫ੍ਰੀ ਆ।
ਹਜ਼ਾਰ ਲਾਉਂਦੇ ਆ। ਨਹੀਂ ਵੀਰੇ।
ਅੱਛਾ ਜੀ।
ਹਾਂ, ਹਜ਼ਾਰ ਲਾਉਂਦੇ ਬੱਸਾਂ ਵਾਲੇ ਵੀ, ਕਿਹੜਾ ਚੜਾਉਂਦੇ ਆ।
ਚੜਾਉਂਦੇ ਨਹੀਂ ਬੱਸਾਂ ਵਾਲੇ?
ਹਾਂ।
ਕੀ ਕਹਿ ਦਿੰਦੇ ਆ?
ਉਹ ਕਹਿ ਦਿੰਦੇ ਆ ਕਿਰਾਇਆ ਦਿਓ ਤੇ ਚੜੋ ਬੱਸਾਂ ਤੇ ਬਸ।
ਅੱਛਾ ਜੀ।
ਹਾਂਜੀ।
ਭੈਣੇ ਕਿਰਾਇਆ ਤਾਂ ਫ੍ਰੀ ਆ।
ਫ੍ਰੀ ਹੈ ਕਿਰਾਇਆ ਤਾਂ, ਕਿਰਾਏ ਤੇ ਬੱਸਾਂ ਖਿਲਾਰਦੇ ਨੇ ਗੱਡੇ ਤੇ ਬੱਸ ਉਸੇ ਖਿਲਾਰ ਲੈਂਦੇ ਆ।
1000 ਰੁਪਈਆ ਆ ਗਿਆ ਖਾਤੇ 'ਚ ਕਹਿੰਦੇ ਸੀ।
ਡੱਕਾ ਨਹੀਂ ਆਇਆ। ਅਸੀਂ ਤਾਂ ਪਾਈਆਂ ਹੀ ਵੋਟਾਂ ਅਕਾਲੀ ਦਲ ਨੂੰ ਸੀ ਪਹਿਲਾਂ ਵੀ, ਅਸੀਂ ਤਾਂ ਹੈ ਹੀ ਪੱਕੇ ਅਕਾਲੀ ਦਲ।
ਹੁਣ ਵੀ ਅਕਾਲੀ ਨੂੰ?
ਹਾਂਜੀ।
ਕਿਵੇਂ ਮਾਤਾ?
ਰਸੋਈ ਖਰਚਾ ਆਇਆ ਸੀ ਕਿ ਮੈਂ ਹਜ਼ਾਰ ਹਜ਼ਾਰ ਰੁਪਇਆ ਰਸੋਈ ਖਰਚੇ 'ਚ, ਉਹ ਵੀ ਨਹੀਂ ਆਇਆ।
ਖਾਤਾ ਚੈੱਕ ਕਰਾ ਲੈਣਾ ਸੀ, ਆਣਾ ਕਿ
ਉਹ ਨਹੀਂ ਆਇਆ ਭਰਾਵਾ।
ਆ ਗਏ ਹੋਣੇ ਆ ਤੁਸੀਂ।
ਨਹੀਂ ਆਇਆ, ਨਹੀਂ ਆਇਆ ਭਰਾਵਾ।
ਤੁਹਾਡੇ ਕਿਸੇ ਦੇ ਆਇਆ ਜੀ 1000 ਰੁਪਈਆ?
ਨਾ।
ਆਏ ਨਹੀਂ ਮਾਤਾ?
ਨਾ ਪੁੱਤ।
ਨੇ ਭਗਵੰਤ ਮਾਨ ਕਹਿੰਦਾ ਖਾਤਾ ਚੈੱਕ ਕਰਾ ਲਓ।
ਹਾਂ, ਕਿਰਾਇਆ ਪੁੱਤ ਬਹੁਤ।
ਕਿਰਾਇਆ ਸੀ ਦੇਖ ਕੇ ਤਾਂ ਹੀ ਕਿਹਾ ਵੀ ਹੁਣ ਅਕਾਲੀ ਦਲ ਚ ਚੱਲਦੀ ਆ।
ਹਾਂ।
ਅੱਛਾ ਜੀ। ਕਾਂਗਰਸ ਵਾਲੇ ਕਿਵੇਂ, ਠੀਕ ਆ ਉਹ ਕਾਂਗਰਸ ਵਾਲੇ?
ਕੋਈ ਨਹੀਂ ਪੁੱਤ, ਠੀਕ ਸਾਡੇ।
ਕਾਂਗਰਸ ਵਾਲੇ ਠੀਕ ਨਹੀਂ ਮਾਤਾ?
ਨਹੀਂ ਭਰਾ। ਚਲਾਉਣਗੇ ਸਰਕਾਰਾਂ ਨੂੰ, ਆਏ ਪੁੱਛ ਲਓ।
ਨਸ਼ਾ ਬੰਦ ਕਰਨਗੇ, 1000 ਰੁਪਈਆ ਦੇਣ ਕਿ ਤੁਹਾਨੂੰ ਬੱਸ ਦਾ ਕਿਰਾਇਆ?
ਲੈ
ਸਾਨੂੰ ਦੱਸ ਦੇਣ ਵੀ ਕਿਹੜਾ ਨਸ਼ਾ ਚਾਲੂ ਕਰਨਗੇ ਜ਼ਿਮੀਂਦਾਰਾਂ ਵਾਸਤੇ। ਆਮ ਜ਼ਿਮੀਂਦਾਰ ਆ ਜਿਹੜੇ ਕਿਸਾਨ ਛੋਟੇ ਆ, ਉਹਨਾਂ ਨੂੰ ਨਸ਼ਾ ਕਿਹੜਾ ਲਾਉਣਾ? ਹੁਣ ਇੱਕ ਨਸ਼ਾ ਰਹਿ ਗਿਆ, ਉਹ ਵੀ ਲਾ ਦੇਣਗੇ, ਹੋਰ ਤਾਂ ਸਾਡੇ ਕੋਈ ਵੱਸ ਨਹੀਂ।
ਅੱਛਾ ਜੀ।
ਹਾਂਜੀ।
ਉਹ ਕਹਿੰਦੇ ਨੌਜਵਾਨਾਂ ਨੂੰ ਤਾਂ ਰੁਜ਼ਗਾਰ ਦੇਈ ਜਾਂਦੇ ਆ, ਨਸ਼ਾ ਕੋਈ
ਨੌਜਵਾਨਾਂ ਨੂੰ ਮਾਰਦੇ ਆ, ਨੌਜਵਾਨ ਪੀੜ੍ਹੀ ਨਹੀਂ ਉੱਠਣ ਦਿੰਦੇ ਸਾਡੀ। ਹਾਂਜੀ, ਕਿਹਨੂੰ ਨੌਕਰੀ ਦਿੱਤੀ ਆ, ਕਿਹਨੂੰ 1000 ਰੁਪਏ ਦਿੱਤਾ? ਅਸੀਂ ਵਿਕਦੇ ਨਹੀਂ 1000 ਰੁਪਏ ਪਿੱਛੇ।
ਕਹਿੰਦਾ 40
ਤਾਂ ਸਾਡੇ ਨੌਜਵਾਨ ਸਾਨੂੰ ਹਰੇ ਹਰੀ ਕਾਇਮ ਚਾਹੀਦੇ ਆ।
40,000 ਨੌਕਰੀਆਂ ਦਿੱਤੀਆਂ ਕਹਿੰਦਾ।
ਦੇਤੀ ਹੋਊਗੀ, ਆਪਦੇ ਨੂੰ ਦੇਤੀ ਹੋਊ ਕਿਸੇ ਨੂੰ, ਸਾਨੂੰ ਦਿੱਤੀ, ਨਹੀਂ ਦਿੱਤੀਆਂ ਸਾਨੂੰ।
ਕਹਿੰਦਾ ਰਿਸ਼ਵਤ ਹੀ ਨਹੀਂ ਅੱਛਾ ਜੀ, ਗੱਲਬਾਤ ਕਰਾਂਗੇ ਆਪਾਂ, ਭੈਣਾਂ ਇੱਥੇ ਹੋਰ ਵੀ ਮੌਜੂਦ ਆ, ਸਾਰੇ ਲੋਕ ਇੱਥੇ ਪਹੁੰਚੇ ਹੋਏ ਆ ਤੇ ਕੀ ਕਹਿਣਾ ਇਹਨਾਂ ਦਾ ਭੈਣਾਂ ਦਾ। ਮਾਤਾ 1000 ਰੁਪਿਆ ਆ ਗਿਆ?
ਨਾ ਜੀ, ਕੁਛ ਨਹੀਂ ਆਇਆ। ਸਾਡੇ ਤਾਂ ਕਾਰਡ ਵੀ ਕੱਟਿਆ, ਕਾਸੇ ਹੋ ਗਿਆ, ਕਣਕ ਨਹੀਂ ਮਿਲਦੀ ਗੀ ਜੀ ਸਾਨੂੰ ਤਾਂ। ਗਰੀਬ ਹੈਗੇ ਦਿਹਾੜੀਦਾਰ ਬੰਦੇ, ਦੋ ਮੇਰੇ ਪੁੱਤ ਮੁੱਕ ਗਏ, ਆ ਬੈਠੀ ਮੇਰੇ ਨੌ ਚਾਰ ਕੁੜੀਆਂ ਇਹਦੇ।
ਮਾਤਾ ਭਗਵੰਤ ਮਾਨ ਕਹਿੰਦਾ ਮੈਂ ਤਾਂ ਗਰੀਬਾਂ ਦਾ ਮੁੰਡਾ, ਕਹਿੰਦਾ ਮੈਂ ਤਾਂ ਗਰੀਬਾਂ ਦੇ ਕੰਮ ਹੀ ਬਹੁਤ ਕਰਤੇ।
ਕੁਛ ਨਹੀਂ ਕਰਿਆ, ਕੁਛ ਨਹੀਂ, ਜਿਹੜੇ ਵਾਅਦਾ ਕਰਿਆ ਸੀ ਕੁਛ ਨਹੀਂ ਪੂਰਾ ਕਰਿਆਗਾ।
ਅੱਛਾ ਜੀ, ਕੁਛ ਨਹੀਂ ਕੀਤਾ?
ਕੁਛ ਨਹੀਂ ਕਰਿਆ।
ਉਹ ਕਹਿੰਦਾ ਹੁਣ ਦੇ ਦੂੰਗਾ 1000 ਰੁਪਏ ਦੇ ਥਾਂ ਤੇ 2000 ਦੇ ਦੂੰਗਾ, ਵੋਟਾਂ ਪਾ ਦਿਓ।
ਇੰਨਾ ਚਿਰ ਤਾਂ ਹੋ ਗਿਆ ਦਿੱਤਾ ਨਹੀਂ, ਹੁਣ ਦੇਊਗਾ।
ਅੱਛਾ ਜੀ।
ਕੁਛ ਨਹੀਂ ਦਿੰਦੇ ਗੇ।
ਝਾੜੂ ਫਰੀ ਵੰਡਣਗੇ ਹੁਣ ਕਹਿੰਦੇ, ਫੇਰ ਮਾਰੋਗੇ?
ਕੁਛ ਨਹੀਂ ਲੈਣਾ।
ਮਾਰੋਗੇ? ਹਾਂ ਭੈਣੇ।
ਮੈਂ ਨਹੀਂ ਬੋਲਣਾ।
ਮਿਲਦਾ ਕੋਈ 1000 ਰੁਪਿਆ?
ਨਹੀਂ ਮਿਲਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਅੱਜ ਬੀਬਾ ਹਰਸਿਮਰਤ ਕੌਰ ਬਾਦਲ ਆ ਰਹੀ ਹੈ, ਕਿਵੇਂ ਪਹਿਲਾਂ ਝਾੜੂ ਵਾਲਿਆਂ ਨੂੰ ਵੋਟਾਂ ਪਾਂਗਾ, ਹੁਣ ਕਿਵੇਂ ਇੱਧਰ ਹੋ ਗਏ?
ਹੁਣ ਬਹੁਤ ਫਿਰ ਮਨ ਬਦਲ ਗਿਆ।
ਮਨ ਬਦਲ ਗਿਆ। ਝਾੜੂ ਭਗਵੰਤ ਮਾਨ ਝਾੜੂ ਵੰਡੂਗਾ ਫਰੀ ਘਰਾਂ 'ਚ, ਹੁਣ ਕਹਿੰਦਾ ਝਾੜੂ ਮਾਰੋ ਜੀ ਅੱਗੇ ਵਾਂਗੂ।
ਹਾਂ।
ਮਾਰੋਗੇ ਭਗਵੰਤ ਮਾਨ ਨੂੰ, ਪਾਉਂਗੇ ਵੋਟਾਂ?
ਨਹੀਂ।
ਕੀ ਗੱਲ, ਕਾਹਤੋਂ ਮਨ ਅੱਕ ਗਿਆ?
ਬਸ ਫਿਰ ਐਂ ਹੁੰਦਾ।
ਹੈ?
ਐਂ ਹੁੰਦਾ ਵਾ, ਦਿਲ ਹੁੰਦਾ ਡੋਡੀ। ਸਾਡਾ ਤਾਂ ਬਿੱਲ ਪਹਿਲੇ ਹੀ ਬਾਦਲ ਬੰਨੀ ਆ।
ਅੱਛਾ ਜੀ।
ਹਾਂ।
ਠੀਕ ਹੈ।
ਸ਼ੁਰੂ ਤੋਂ ਹੀ ਬਾਦਲ ਬੰਨੀ ਸਾਡਾ।
ਸ਼ੁਰੂ ਤੋਂ ਹੀ ਬਾਦਲ ਕੇ?
ਹਾਂ, ਬਾਦਲ ਬੜਾ ਹੀ ਪਰਿਵਾਰ ਹੈ।
ਫਿਰ ਪਿਛਲੀ ਵਾਰ ਤਾਂ ਹਾਰ ਗਏ ਸੀ ਬਾਦਲ ਕੇ।
ਭਲਾ ਹਾਰ ਹੀ ਗਏ, ਵੋਟਾਂ ਸਾਡੀਆਂ ਬਾਦਲ ਨੂੰ ਗਈਆਂ।
ਅੱਛਾ ਜੀ।
ਹਾਂ।
ਪੱਕੇ ਹੀ ਅਕਾਲੀ ਹੋ?
ਬਸ।
ਕੀ ਚੰਗਾ ਕੰਮ ਕੀਤਾ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ?
ਕਰਿਆ ਬਹੁਤ, ਪੈਨਸ਼ਨਾਂ ਲਵਾਤੀਆਂ ਸੀ। ਬਾਲਾ ਦਾ ਧੰਨਵਾਦ ਪੈਨਸ਼ਨ।
ਕਹਿੰਦੇ ਨਸ਼ਾ ਹੀ ਬਾਦਲ ਕਿਆਂ ਨੇ ਲਿਆਂਦਾ ਜੀ।
ਕਹਿੰਦੇ ਤਾਂ ਹੈਗੇ ਆ, ਫਿਰ ਕਦੇ ਕੀ ਦੁਆ ਉਤਲੇ ਜਾਣੇ।
ਉਤਲੇ ਹੀ ਜਾਣੇ। ਫਿਰ ਹੁਣ ਫਿਰ ਬੰਦ ਕਿਵੇਂ ਹੋਊਗਾ ਨਸ਼ਾ?
ਫਿਰ ਇਹ ਕਰਵਾਉਣਗੇ, ਫੇਰ ਹੀ ਉਹ ਸਰਕਾਰਾਂ ਕਰਾਉਣਗੀਆਂ।
ਨਾਲੇ ਕਹਿੰਦੇ ਚਲਾਇਆ ਇਹਨਾਂ ਨੇ ਆ।
ਫਿਰ ਹੁਣ ਉਹੀ ਚਲਾ, ਆਪ ਆਪ ਹੀ ਸਮਝ ਜਾਓ ਪਤਾ।
ਅੱਛਾ ਜੀ, ਸਮਝ ਗਏ। ਗੱਲਬਾਤ ਕਰਾਂਗੇ ਆਪਾਂ, ਭੈਣਾਂ ਹੋਰ ਵੀ ਸਾਡੇ ਨਾਲ ਮੌਜੂਦ ਨੇ, ਮਾਤਾਵਾਂ ਇੱਥੇ। ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਆਏ ਹੋ ਅੱਜ? ਬੀਬਾ ਹਰਸਿਮਰਤ ਕੌਰ ਬਾਦਲ ਆ ਰਹੇ ਆ, ਪਾਉਂਗੇ ਵੋਟਾਂ?
ਹਾਂ, ਪਾਵਾਂਗੇ।
ਪਹਿਲਾਂ ਆਮ ਆਦਮੀ ਪਾਰਟੀ ਨੂੰ ਪਾਉਂਗਾ ਸੀ?
ਇਸੇ ਨੂੰ ਪਾਉਂਦੇ ਪਹਿਲਾਂ ਵੀ।
ਪਹਿਲਾਂ ਵੀ ਅਕਾਲੀ ਦਲ ਨੂੰ ਪਾਉਂਦੇ ਹੋ?
ਹਾਂ।
ਤਾਂ ਹੀ ਤਾਂ ਫਿਰ ਭਗਵੰਤ ਮਾਨ ਨੇ ਕੰਮ ਨਹੀਂ ਕੀਤੇ ਤੁਹਾਡੇ।
ਕੋਈ ਨਾ।
ਦਿੱਤਾ 1000 ਰੁਪਇਆ ਤੁਹਾਨੂੰ? ਦੂਜਿਆਂ ਨੂੰ ਆ ਗਿਆ ਹੋਣਾ। ਮਾਤਾ, ਤੈਨੂੰ ਆ ਗਿਆ 1000 ਰੁਪਇਆ?
ਅਸੀਂ ਤਾਂ ਵੋਟਾਂ ਹੀ ਅਕਾਲੀ ਦਲ ਨੂੰ ਪਾਉਨੇ ਆ।
ਅੱਛਾ, ਫਿਰ ਨਹੀਂ ਲੈਣਾ 1000 ਰੁਪਇਆ?
ਕਿਹਨੇ?
ਇਹਨਾਂ ਨੇ।
ਸਾਨੂੰ ਲੋੜ ਨਹੀਂ ਹਜ਼ਾਰ ਦੀ, ਵੋਟਾਂ ਅਕਾਲੀ ਦਲ ਨੂੰ ਪਾਉਨੇ ਅਸੀਂ ਤਾਂ।
ਅਕਾਲੀ ਦਲ ਨੂੰ ਪਾਉਂਦੇ ਆ?
ਹਾਂ।
ਹੁਣ ਵੀ ਪਾਉਂਗੇ?
ਹਾਂ, ਵੀ ਪਾਵਾਂਗੇ।
ਭਗਵੰਤ ਮਾਨ ਨੇ ਤਾਂ ਹੀ 1000 ਰੁਪਇਆ ਰੋਕਤਾ ਮਾਤਾ, ਉਹ ਕਹਿੰਦਾ ਵੋਟਾਂ ਅਕਾਲੀ ਦਲ ਨੂੰ ਪਾ ਦੇਵਾਂ ਤੇ ਸਾਡੇ 2000 ਰੁਪਇਆ ਮੰਗੀ।
ਚੱਲ ਨਾ ਪਾਵੇ ਕੋਈ, ਸਾਡਾ ਟਾਈਮ ਪਾਸ ਹੋ ਹੀ ਜਾਣਾ ਹੈ।
ਟਾਈਮ ਪਾਸ ਹੋ ਹੀ ਜਾਣਾ।
ਹੋ ਹੀ ਜਾਣਾ ਨਾ।
ਤੇ ਬੱਸ ਕਿਰਾਇਆ ਤਾਂ ਉਹਨਾਂ ਨੇ ਫ੍ਰੀ ਕੀਤਾ ਸੀਐਮ ਭਗਵੰਤ ਮਾਨ ਨੇ, ਹੁਣ ਤੂੰ ਬੱਸ ਤੇ ਨਾ ਚੜਿਆ ਕਰ ਫਿਰ।
ਕੌਣ?
ਬੱਸ ਤੇ।
ਤੇ ਮੈਂ ਤਾਂ ਕਿਰਾਇਆ ਲਾ ਕੇ ਜਾਂਦੀ, ਮੈਂ ਕਦੇ ਚੜੀ ਨਹੀਂ ਫ੍ਰੀ ਵਾਲੀ ਤੇ।
ਅੱਛਾ, ਚੜ੍ਹਦੇ ਨਹੀਂ ਫ੍ਰੀ ਵਾਲੀ ਤੇ?
ਨਾ ਨਾ।
ਮਾਤਾ, ਤੂੰ ਬੱਸ ਤੇ ਚੜ੍ਹਦੀ ਹੈ ਕਿਰਾਏ ਵਾਲੀ?
ਚੜ੍ਹਦੀਆਂ, ਅਸੀਂ ਤਾਂ ਕੋਈ ਝੂਠ ਨਹੀਂ ਮਾਰਦੀਆਂ।
ਹਾਂਜੀ?
ਅਸੀਂ ਤਾਂ ਕੋਈ ਝੂਠ, ਜਿਹੜੀ ਤੇ ਆ ਗਈ ਉਸੇ ਤੇ ਚੜ ਜਾਂਦੀਆਂ।
ਉਸੇ ਤੇ ਚੜ੍ਹ ਜਾਂਦੇ ਹੋ। ਵੋਟਾਂ ਤੁਸੀਂ ਪਾਂਗਾ ਨਹੀਂ ਭਗਵੰਤ ਮਾਨ ਨੂੰ?
ਨਹੀਂ, ਅਸੀਂ ਨਹੀਂ ਪਾਈਆਂ।
ਹਾਂ ਭੈਣੇ, ਤੁਸੀਂ ਚੜ੍ਹਦੇ ਹੋ ਬੱਸ ਵਾਲੇ ਤੇ ਫ੍ਰੀ ਵਾਲੀ ਤੇ?
ਚੜ ਜਾਂਦੇ ਆ ਕਦੋਂ।
ਚੜ੍ਹ ਜਾਂਦੇ ਹੋ, ਬੈਠੇ ਫਿਰ ਅਕਾਲੀ ਦਲ ਵਾਲਿਆਂ ਦੀ ਇੱਥੇ ਹੋ।
ਹੋਰ।
ਤੇ ਪਾਉਂਗੇ ਵੋਟਾਂ ਫਿਰ ਅਕਾਲੀ ਦਲ ਨੂੰ?
ਪਾ ਦਿਆਂਗੇ, ਪਾ ਦਿਆਂਗੇ।
ਹਾਂਜੀ?
ਪਾ ਦਿਆਂਗੇ ਜੀ।
ਪਾਉਂਗੇ, ਠੀਕ ਹੈ। ਭੈਣੇ, 1000 ਰੁਪਇਆ ਆ ਗਿਆ ਖਾਤੇ 'ਚ?
ਨਹੀਂ ਵੀਰ ਜੀ, ਮੇਰੇ ਨਹੀਂ ਆਇਆ। ਅਸੀਂ 2013 ਚ ਮੈਂਬਰ ਬਣੇ ਸੀਗੇ। ਹਰਸਿਮਰਤ ਕੌਰ ਸਾਨੂੰ ਸਕੂਲ ਵਾਸਤੇ ਪੈਸੇ ਦੇ ਕੇ ਗਈ। ਅਸੀਂ ਸ਼ਮਸ਼ਾਨ ਘਾਟ ਸਕੂਲ ਬਣਾਇਆ, ਨਰਮੇ ਦੇ ਪੈਸੇ ਵੀ ਆਉਂਦੇ ਰਹੇ, ਸਾਰਾ ਕੁਝ ਹੁੰਦਾ ਰਿਹਾ। ਹੁਣ ਜਦੋਂ ਦਾ ਕੇਜਰੀਵਾਲ ਬਣਿਆ, ਸਾਨੂੰ ਕੋਈ ਪੈਸਾ ਨਹੀਂ ਆਇਆ, ਕੁਛ ਨਹੀਂ ਹੋਇਆ, ਨਾ ਨਰਮੇ ਦੇ ਪੈਸੇ ਆਏ। ਅਸੀਂ ਹਰਸਿਮਰਤ ਕੌਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਅਸੀਂ ਡਟ ਕੇ ਉਹਨੂੰ ਵੋਟਾਂ ਪਾਵਾਂਗੇ। ਸਾਡੇ ਕੰਮ ਹੋਣੇ ਚਾਹੀਦੇ, ਸਾਡੇ ਗਰੀਬਾਂ ਵਾਸਤੇ ਰੋਜ਼ਗਾਰ ਹੋਣਾ ਚਾਹੀਦਾ ਹੈਗਾ।
ਸੀਐਮ ਭਗਵੰਤ ਮਾਨ ਕਹਿੰਦਾ ਮੈਂ ਗਰੀਬਾਂ ਦਾ ਮੁੰਡਾ, ਆਮ ਘਰਾਂ ਦਾ ਧੀਆਂ ਪੁੱਤ ਹਾਂ, ਕਹਿੰਦਾ ਮੈਂ ਲੋਕਾਂ ਵਾਸਤੇ ਸੋਚਦਾ। ਸੋਚਿਆ ਕੁਝ ਤੁਹਾਡੇ ਵਾਸਤੇ?
ਨਹੀਂ ਜੀ, ਸਾਡੇ ਵਾਸਤੇ ਕੁਝ ਨਹੀਂ ਕਰਿਆ। ਗਰੀਬਾਂ ਦੇ ਬੱਚੇ ਨਸ਼ਿਆਂ ਤੇ ਲੱਗ ਗਏ, ਮਾਵਾਂ ਸਾਰਾ ਦਿਨ ਘੱਟਾ ਢੋਂਦੀਆਂ ਹੈਗੀਆਂ, ਕੋਈ ਕਿਸੇ ਦੀ ਪੈਨਸ਼ਨ ਨਹੀਂ ਵੱਜ ਰਹੀ, ਕੋਈ ਕਿਸੇ ਨੂੰ ਘਰ ਕਹਿ ਕੇ ਕੋਈ ਘਰ ਨਹੀਂ ਆਇਆ, ਕੋਈ ਕਿਸੇ
ਘਰਾਂ 'ਚ ਆ ਕੇ ਕੰਮ ਕਰੀ ਜਾਂਦੇ ਆ ਕਹਿੰਦੇ ਸਰਕਾਰੀ ਅਫਸਰ ਤਾਂ ਸੀਐਮ ਭਗਵੰਤ ਮਾਨ।
ਨਹੀਂ ਜੀ, ਕੁਛ ਨਹੀਂ, ਕਿਸੇ ਦਾ ਕੁਛ ਨਹੀਂ ਕਰਿਆ ਉਹਨਾਂ ਨੇ।
ਰਾਸ਼ਨ ਦਿੰਦਾ ਫਿਰ ਆਟਾ ਪੀਸਿਆ ਪਸਾਇਆ ਮਿਲਦਾ ਤੁਹਾਨੂੰ?
ਇਹ ਇਹ ਬਾਦਲ ਸਰਕਾਰ ਦਾ ਬੰਨਿਆ ਜਿਹੜਾ ਉਹੀ ਆਈ ਜਾਂਦਾ ਅੱਜ ਤਾਈਂ। ਸਾਨੂੰ ਪਤਾ ਹੈ ਬਾਦਲ ਸਰਕਾਰ ਨੇ 2013 ਚ ਅਸੀਂ ਮੈਂਬਰ ਬਣੇ ਸੀ, ਸੀਰਾ ਸਰਪੰਚ ਸੀਗਾ ਸਾਡੇ ਨਾਲ, ਉਦੋਂ ਤਾਂ ਸਾਨੂੰ ਜਿਹੜਾ ਕੁਝ ਮਿਲੀ ਜਾਂਦਾ ਉਹੀ ਮਿਲਿਆ ਸੀਗਾ। ਉਸ ਤੋਂ ਬਾਅਦ ਨਰਮੇ ਦੇ ਕੋਈ ਪੈਸਾ ਨਹੀਂ ਮਿਲਿਆ ਸਾਨੂੰ ਕੋਈ। ਆਪਣੇ ਦਿਹਾੜੀ ਮਿਹਨਤ ਆਪਦਾ ਕਰਦੇ ਹਾਂ, ਅਸੀਂ ਖਾਂਦੇ ਹੈਗੇ ਹਾਂ, ਸਾਨੂੰ ਕੋਈ ਸਰਕਾਰ ਵੱਲੋਂ ਪੈਸਾ ਨਹੀਂ ਮਿਲਿਆ।
ਸੀਐਮ ਭਗਵੰਤ ਮਾਨ ਇਹ ਗੱਲ ਕਹਿੰਦੇ ਆ, ਕਹਿੰਦੇ ਕਿ ਅਸੀਂ ਜਿੰਨਾ ਗਰੀਬਾਂ ਵਾਸਤੇ ਸੋਚਿਆ ਕਿਸੇ ਸਰਕਾਰ ਨੇ ਨਹੀਂ ਸੋਚਿਆ। ਕਹਿੰਦਾ ਇਹਨਾਂ ਨੇ ਤਾਂ ਅਕਾਲੀ ਦਲ ਵਾਲਿਆਂ ਨੇ ਤਾਂ ਲੁੱਟਿਆ ਹੀ ਆ ਕਹਿੰਦਾ।
ਨਹੀਂ ਜੀ ਲੁੱਟਿਆ, ਸਾਨੂੰ ਦਿੱਤਾ ਉਹਨਾਂ ਨੇ। ਸਾਡੀਆਂ ਸੜਕਾਂ ਉੱਚੀਆਂ ਕਰਤੀਆਂ, ਛੱਪੜਾਂ ਵਾਲਤੀਆਂ ਸਾਡੀਆਂ, ਸਾਨੂੰ ਉਹਨਾਂ ਨੇ ਨਰਮੇ ਦੇ ਪੈਸੇ ਉਦੋਂ ਦਿੱਤੇ, ਲੈਟਰਿੰਗ ਬਾਥਰੂਮ ਬਣਾਏ, ਸਭ ਕੁਝ ਸਾਨੂੰ ਇਹਨਾਂ ਨੇ ਦਿੱਤਾ ਬਾਦਲ ਸਰਕਾਰ ਨੇ। ਹੁਣ ਕੁਛ ਨਹੀਂ ਆ ਰਿਹਾ, ਇਸ ਟਾਈਮ ਕੁਛ ਨਹੀਂ ਆ ਰਿਹਾ। ਹਾਂ।
ਜੇ 1000 ਰੁਪਏ ਦੀ ਥਾਂ ਤੇ ਹੁਣ 2000 ਕਹਤਾ, ਫਿਰ ਬੀਬੀਆਂ ਵੋਟਾਂ ਪਾ ਦੇਣਗੀਆਂ ਭਗਵੰਤ?
ਨਹੀਂ, ਅਸੀਂ ਪੈਸੇ ਪਿੱਛੇ ਨਹੀਂ ਪਾਉਂਦੇ। ਅਸੀਂ ਸਾਡੀ ਬੀਬੀ ਉਹੀ ਸਾਰਾ ਕੰਮ ਕਰੀ ਜਾਂਦੀ, ਸਾਨੂੰ ਪਤਾ ਹੈ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਵੇ।
ਨਸ਼ਾ ਤਾਂ ਕਹਿੰਦੇ ਚਲਾਇਆ ਹੀ ਅਕਾਲੀ ਦਲ ਨੇ ਆ ਭੈਣੇ।
ਨਹੀਂ ਜੀ, ਨਹੀਂ ਚਲਾਇਆ ਅਕਾਲੀ ਦਲ, ਉਦੋਂ ਹੈ ਹੀ ਨਹੀਂ ਸੀ ਨਸ਼ਾ। 2013 ਚ ਅਸੀਂ ਮੈਂਬਰ ਸੀ, ਜਮਾਂ ਹੈ ਨਹੀਂ ਸੀ ਨਸ਼ਾ, ਤੇ ਨਸ਼ਾ ਤਾਂ ਹੁਣ ਚੱਲਿਆ ਸਾਰਾ।
ਅੱਛਾ ਜੀ।
ਹਾਂਜੀ।
ਉਹਦਾ ਕਹਿੰਦੇ ਬਕਾਉਂਦਾ ਹੀ ਮਜੀਠੀਆ ਸੀ ਇਹਨਾਂ ਦਾ।
ਨਹੀਂ ਜੀ, ਇਹ ਝੂਠ ਹੈ ਸਭ।
ਅੱਛਾ ਜੀ।
ਹਾਂਜੀ।
ਗੱਲਬਾਤ ਕਰਾਂਗੇ। ਹਾਂ ਮਾਤਾ, ਕਿਵੇਂ ਹੋ ਜੀ, ਠੀਕ ਹੋ?
ਹਾਂਜੀ, ਮੈਂ ਤਾਂ ਦਵਾਈ ਖਾਈ ਜਾਂਦੀ ਜੀ, ਦਵਾਈ।
ਦਵਾਈ ਖਾਈ ਜਾਂਦੇ?
ਹਾਂ ਜੀ, ਮੈਂ ਤਾਂ।
ਅੱਛਾ, ਹਸਪਤਾਲ 'ਚ ਇਲਾਜ ਫ੍ਰੀ ਹੋ ਜਾਂਦਾ?
ਹੋ ਜਾਂਦਾ ਜੀ।
ਹਾਂਜੀ।
ਹੋ ਜਾਂਦਾ।
ਭਗਵੰਤ ਮਾਨ ਨੇ ਚੰਗਾ ਕੰਮ ਕੀਤਾ ਹੈ?
ਮੈਨੂੰ ਇੰਨੀ ਸਮਝ ਨਹੀਂ ਆਉਂਦੀ ਬਾਈ।
ਪਤਾ ਹੀ ਨਹੀਂ ਤੈਨੂੰ।
ਇਹ ਕੰਮ ਕਿਸੇ ਰਾਜ ਨੇ ਵੀ ਨਹੀਂ ਕਰਿਆਗਾ। ਸਾਡਾ ਤਾਂ ਕਾਰਡ ਕੱਟੇ ਨੂੰ 5 ਸਾਲ ਹੋ ਗਏ, ਸਾਨੂੰ ਇੱਕ ਦਾਣਾ ਵੀ ਨਹੀਂ ਦਿੱਤਾਗਾ ਤੇ ਰਾਜ ਨੇ ਕਿਸੇ ਨੇ ਵੀ ਨਹੀਂ ਕੰਮ ਕੀਤਾਗਾ, ਕੋਈ ਵੀ ਨਹੀਂ ਰਾਜ ਕਰਦਾ ਕੰਮ।
ਅੱਛਾ ਜੀ।
ਵੋਟਾਂ ਲੈ ਕੇ ਪਾਸੇ ਹੋ ਜਾਂਦੇ ਸਭ ਰਾਜ ਦੇ ਮਾਰੇ ਤੇ ਮੁੜ ਕੇ ਕੰਮ ਕੋਈ ਵੀ ਨਹੀਂ ਕਰਦਾ।
ਭਗਵੰਤ ਮਾਨ ਕਹਿੰਦਾ ਮੈਂ ਤਾਂ ਘਰ ਘਰ ਆਟਾ
ਨਾ ਭਗਵੰਤ ਮਾਨ ਨੇ ਕੀਤਾ ਤੇ ਨਾ ਕਿਸੇ ਨੇ ਵੀ ਨਹੀਂ ਰਾਜ ਵਾਲਿਆਂ ਨੇ ਕੀਤਾ ਸਾਡਾ।
ਅੱਛਾ ਜੀ, ਕਿਸੇ ਨੇ ਨਹੀਂ ਕੀਤਾ।
ਨਸ਼ੇ ਚਲਾਤੇ। ਨਸ਼ੇ ਚਲਾਤੇ।
ਭਗਵੰਤ ਮਾਨ ਕਹਿੰਦਾ ਨਸ਼ਾ ਬੰਦ ਕਰਤਾ ਮੈਂ।
ਕੋਈ ਕਿਸੇ ਨੇ ਨਸ਼ਾ ਨਹੀਂ ਬੰਦ ਕੀਤਾ। ਜਿੰਨਾ ਮਾਮਾ ਦੇ ਪੁੱਤ ਮਰੀ ਜਾਂਦੇ ਨੇ ਉਹਨਾਂ ਨੂੰ ਦਲੇ ਪੁੱਛਿਆ।
ਕਾਂਗਰਸ ਕਿਵੇਂ ਸੀ ਮਾਤਾ, ਕਾਂਗਰਸ?
ਕੋਈ ਕਾਂਗਰਸ ਨਹੀਂ, ਕਿਸੇ ਨੇ ਕੁਝ ਵੀ ਨਹੀਂ ਕਰਿਆ ਸਾਡੇ ਤਾਂ।
ਬੱਸ ਕਿਰਾਇਆ ਕਹਿੰਦਾ ਸੀਐਮ ਭਗਵੰਤ ਮਾਨ ਕਹਿੰਦਾ
ਨਾ ਸਾਨੂੰ ਕਿਰਾਏ ਦੀ ਲੋੜ ਆ, ਕਿਰਾਇਆ ਦੇ ਕੇ ਵੀ ਚੜ ਜਾਂਗੇ, ਸਾਨੂੰ ਤਾਂ ਕਾਸੇ ਦੀ ਲੋੜ ਨਹੀਂ। ਜਿਹੜਾ ਸਾਡਾ ਹੱਲ ਆ, ਸਾਨੂੰ ਵੋਟਾਂ ਤੋਂ ਪਹਿਲਾਂ ਕਣਕ ਮਿਲਣੀ ਚਾਹੀਦੀ ਆ।
ਅੱਛਾ ਜੀ।
ਹਾਂ, ਫਿਰ ਵੋਟ ਦੇਵਾਂਗੇ, ਨਹੀਂ ਦਿੰਦੇ ਨਹੀਂ।
ਪੀਸਿਆ ਪਸਾਇਆ ਆਟਾ ਵੰਡਣ ਆਉਂਦੇ ਸੀ?
ਨਾ ਅਸੀਂ ਆਟਾ ਕਿਸੇ ਤੇ ਲੱਗੇ, ਜਿਹੜੀ ਸਾਡੀ ਕਣਕ ਮਿਲਦੀ ਸਾਨੂੰ ਉਹੀ ਦੇਣਾ।
ਅੱਛਾ।
5 ਸਾਲ ਹੋ ਗਏ ਕਾਰਡ ਕੱਟੇ ਨੂੰ।
ਅੱਛਾ ਜੀ।
ਹਾਂ।
ਸੀਐਮ ਭਗਵੰਤ ਮਾਨ ਨੇ ਤਾਂ ਬੋਰਡ ਲਾ
ਸਾਰੇ ਪਿੰਡ 'ਚ ਫਾਰਮ ਭਰਤੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀਗੀ।
ਕਿਸੇ ਨੇ ਬਾਤ ਨਹੀਂ ਪੁੱਛੀ?
ਕਿਸੇ ਨੇ ਬਾਤ।
ਹੁਣ ਵੋਟਾਂ ਲੈਣ ਦੇ ਲਈ ਆਉਂਦੇ ਆ ਫਿਰ?
ਹਾਂ, ਹੁਣ ਆ ਕੇ ਬਾਪੂ ਬੇਬੇ ਆਦੇ ਆ।
ਹਾਂ, ਹੁਣ ਬਾਪੂ ਬੇਬੇ ਆਦੇ ਆ।
ਅੱਛਾ ਜੀ, ਠੀਕ ਹੈ। ਤੇ ਕਿਵੇਂ ਲੱਗਦਾ ਤੁਹਾਨੂੰ, ਬੀਬਾ ਹਰਸਿਮਰਤ ਕੌਰ ਬਾਦਲ ਜਿੱਤ ਜਾਣਗੇ ਹੁਣ?
ਸਾਡੇ ਨੂੰ ਜਿੱਤਣ, ਸਾਡੇ ਨੂੰ ਹਾਰਨ, ਅਸੀਂ ਕਿਹੜਾ ਭਰਾਵਾ ਉਹਨਾਂ ਦੀ ਕੋਈ ਸੁੱਖ ਸੁੱਖਦੇ ਆ ਹੈ? ਸਾਨੂੰ ਤਾਂ ਸਾਰੇ ਇੱਕੋ ਜਿਹੇ ਆ।
ਸਾਰੇ ਇੱਕੋ ਜਿਹੇ ਆ?
ਸਾਰੇ ਇੱਕੋ ਜਿਹੇ।
ਕੰਮ ਚੰਗੇ ਹੋਣ ਕਰੇ ਜਾਂ ਨਾ ਕਰੇ ਕੋਈ, ਵੋਟਾਂ ਫਿਰ?
ਕੋਈ ਨਹੀਂ ਕੰਮ ਕਰਦਾ। ਬਾਅਦ ਚ ਜਿੰਨਾ ਚਿਰ ਰਾਜ ਨਹੀਂ ਮਿਲਦਾ, ਉਹਨਾਂ ਚਿਰ ਸਾਰੇ ਮਿੱਟੀਆਂ ਮਾਰਦੇ ਆ, ਮੁੜ ਕੇ ਕੋਈ ਨਹੀਂ ਆ ਕੇ ਕਿਸੇ ਨੂੰ ਪੁੱਛਦਾਗਾ।
ਇਹਨਾਂ ਕਹਿੰਦੇ ਐਮਐਲਏ ਘਰਾਂ ਚ ਆਉਂਦੇ ਐਮਐਲਏ ਕਹਿੰਦੇ ਸਾਡੇ।
ਕੋਈ ਨਹੀਂ ਕਿਸੇ ਨੂੰ ਪੁੱਛਦਾ। ਜਮਾ ਕੋਈ ਨਹੀਂ ਆਉਂਦਾ ਇੱਥੇ।
ਸਰਕਾਰੀ ਅਫਸਰ?
ਕੋਈ ਨਹੀਂ ਆਉਂਦੇ, ਜਦੋਂ ਮੈਂ ਤੈਨੂੰ ਆਖੀ ਜੀ, ਕੋਈ ਨਹੀਂ ਆਉਂਦੇਗੇ।
ਨਸ਼ਾ ਬੰਦ ਹੋਇਆ?
ਕੋਈ ਨਸ਼ਾ ਨਹੀਂ ਬੰਦ ਹੋਇਆ।
ਕਹਿੰਦੇ
ਸਾਰਿਆਂ ਦੇ ਰਾਜ ਬਣ ਗਏ, ਕਾਂਗਰਸ ਦਾ ਵੀ ਬਣ ਗਿਆ, ਰਾਜੇ ਦਾ ਵੀ ਬਣ ਗਿਆ, ਭਗਵੰਤ ਮਾਨ ਦਾ ਵੀ ਬਣ ਗਿਆ, ਅਕਾਲੀ ਦਲ ਦਾ ਵੀ ਰਾਜ ਰਿਹਾ, ਪਰ ਸਾਨੂੰ ਕੁਝ ਨਹੀਂ ਮਿਲਿਆਗਾ।